ਕੋਈ ਆਏ ਨਹੀਂ ਕਹਿੰਦਾ ਵੀ ਤੇ ਤੂੰ ਆਹ ਜਲੂਸ ਨਾ ਕੱਢ, ਦਾੜੀ ਪੂਰੀ ਰੱਖ ਲਾ, ਕੇਸ ਰੱਖ ਲਾ।
ਨਹੀਂ ਨਹੀਂ ਬ- ਬਾਈ, ਪਤਾ ਕੀ ਹੈ, ਇਹ ਜਿਹੜੇ ਸਹੀ ਬੰਦੇ ਹੁੰਦੇ ਆ ਉਹ ਕਹਿ- ਉਹ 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 ਹੋਰ ਢੰਗ ਨਾਲ ਕਹਿੰਦੇ ਆ, ਜਿਹੜੇ ਇੱਕ ਬੇਇੱਜ਼ਤੀ ਕਰ ਦਿੰਦੇ ਆ। ਹੁਣ ਹਰ ਥਾਂ ਤੇ ਮੈਨੂੰ, ਮੈਂ ਕਈ ਥਾਵਾਂ ਤੇ ਵੇਖਿਆ ਵੀ ਵੀ ਵਧੀਆ ਐਪਰੀਸ਼ੀਏਟ ਦਿੰਦੇ ਆ, ਪਰ ਕਈ ਕਹਿ ਦਿੰਦੇ ਆ ਵੀ ਪਤਾ ਐ ਨਹੀਂ ਹੁੰਦਾ, ਐ ਨਹੀਂ ਹੁੰਦਾ, ਹਨਾ, ਵੀ ਆਪਦੇ ਪੁੱਤਾਂ ਵਾਂਗੂ ਸਮਝਦੇ ਆ। ਪਰ ਇਹ ਜ਼ਿੰਦਗੀ ਤੁਹਾਡੀ ਹੈ, ਤੁਸੀਂ ਕਿਵੇਂ ਵੀ ਰਹਿ ਸਕਦੇ ਹੋ।
ਨਹੀਂ, ਇੱਕ ਚਲੋ ਹੋਰ ਗੱਲ ਹੈ ਵੀ ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤ ਆਂ ਸਾਰੇ, ਵੀ ਇਹ ਜਿੰਨਾ ਚਿਰ ਜਵਾਨੀ ਆ ਆਪਣੀ ਉਦੋਂ ਚੱਲ ਆਪਾਂ ਇਹ ਕਰ ਲੈਂਦੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਫਿਰ ਮੈਨੂੰ ਇਹ ਲੱਗਦਾ, ਮੈਂ ਚਾਹੁੰਦਾ ਵੀ ਤੂੰ ਹੌਲੀ ਹੌਲੀ ਆਪਦੇ ਆਪਣੇ ਮੂਲ 'ਚ ਦਸਤਾਰ ਸਜਾਉਣੀ, ਉਵੇਂ ਕੇਸ ਰੱਖਣੇ, ਉਹ ਉਹਦੇ ਵਿੱਚ ਆਉਣਾ ਹੈ ਮੂਲ।
ਹਾਂਜੀ ਹਾਂਜੀ। ਹਾਂ ਹਾਂ। ਹਾਂ ਹਾਂ। ਹਾਂ ਹਾਂ। ਹਾਂ ਹਾਂ, ਰੱਖਾਂਗੇ। ਅਰੇ ਨਹੀਂ, ਆਉਣਾ ਹੀ ਆਉਣਾ। ਉਹ ਪਤਾ ਕੀ, ਉਹ ਆਉਣਾ।
ਇਹ ਜਿੰਨਾ ਚਿਰ ਠੀਕ ਹੈ ਜਵਾਨੀ ਹੈ, ਆਪਾਂ ਕਰਨੇ ਆ ਜੋ ਚਲੋ ਮਨ ਚ ਆਏ ਜੋ ਕਰੋ, ਕਿਉਂਕਿ ਹੁਣ ਬਾਰ-ਬਾਰ ਨਹੀਂ ਜ਼ਿੰਦਗੀ ਮਿਲਦੀ।
ਹਾਂ, ਕਰੋ। ਹਾਂ ਹਾਂ ਹਾਂ।
ਪਰ ਅਖੀਰ ਦੇ ਵਿੱਚ ਦੀਵਾ ਬੁਝਣ ਤੋਂ ਪਹਿਲਾਂ ਉਹ ਉਹ ਜਿਹੜੀ ਜਿ- ਹਾਂ ਮੂਲ ਚ ਆਉਣਾ ਹੈ ਆਪਾਂ, ਕਿਉਂਕਿ ਪੁੱਤ ਗੁਰੂ ਗੋਬਿੰਦ ਸਿੰਘ ਜੀ ਦੇ ਆ।
ਉਹ ਉਹ ਚੀਜ਼ ਕਰਨੀ ਹੈ, ਕਰਾਂਗੇ। ਆਉਣਾ ਆਉਣਾ ਨਹੀਂ, ਉਹ ਨਹੀਂ, ਆਪਾਂ ਲਾਲ ਉਹਦੇ ਆ, ਨਲੂਆ ਸਿੰਘ ਦੇ ਵਾਰਸ ਆ, ਹਨਾ, ਹੈਗੇ ਆ, ਉਹਨਾਂ ਵੀ ਰਵਾਂਗੇ।
ਹਾਂ ਹਾਂ ਹਾਂ, ਕਿਉਂਕਿ ਪਤਾ ਕੀ ਹੈ, ਹੁਣ ਆਪਾਂ ਨੂੰ ਲੋਕ ਪਿਆਰ ਕਰਦੇ ਆ, ਫੋਲੋ ਵੀ ਕਰਦੇ ਆ।
ਹਾਂ ਹਾਂ।
ਜੇ ਤੈਨੂੰ ਦੇਖ ਕੇ ਕੋਈ ਇਦਾਂ ਕਰੇ ਤਾਂ ਤੈਨੂੰ ਇਹ ਲੱਗੂ ਯਾਰ ਮੈਂ ਕਿਤੇ ਗਲਤ ਤਾਂ ਨਹੀਂ ਕਰ ਰਿਹਾ, ਵੀ ਮੈਨੂੰ ਦੇਖ ਕੇ ਕੋਈ ਇਹ ਨਾ ਕਰੇ। ਜੇ ਜੇ ਤੇਰੇ ਪੱਗ ਬੰਨੀ ਹੈ ਤਾਂ ਤੈਨੂੰ ਦੇਖ ਕੇ ਕੋਈ ਪੱਗ ਬੰਨੇ ਤਾਂ ਤੈਨੂੰ ਇਹ ਲੱਗੂ ਵੀ ਮੇਰਾ ਮੈਸੇਜ ਪੋਜ਼ਿਟਿਵ ਜਾਂਦਾ ਹੈ। ਇਸ ਕਰਕੇ ਪਹਿਲੀ ਤਾਂ ਇਹ ਗੱਲ ਹੈ ਵੀ ਤੂੰ ਕ- ਇਹ ਕਿਹਾ ਕਰ ਵੀ ਇਹ ਮੇਰਾ ਸ਼ੌਂਕ ਹੈ, ਤੁਸੀਂ ਨਹੀਂ ਏਦਾਂ ਕਰਨਾ, ਇਹ ਮੇਰਾ ਦਿਲ ਦਾ ਹੈ।
ਹਾਂ, ਨਹੀਂ ਨਹੀਂ, ਮੈਂ ਹਾਂ ਨਹੀਂ, ਮੈਂ ਤਾਂ ਬਾਈ ਸ਼ੁਰੂ, ਮੈਂ ਤਾਂ ਪਹਿਲਾਂ ਹੀ ਕਹਿ ਦਿੰਦਾ ਤੇਰੀ ਵੀਡੀਓ ਰਹੀ ਵੀ ਆ, ਮੈਂ ਤਾਂ ਬਾਈ ਸ਼ੁਰੂ ਤੋਂ ਆਏ ਰਹਿਣਾ।
ਦੂਜੀ ਹੂੰ
ਤੇ ਮੈਂ ਜੇ ਜੇ ਕਿਸੇ ਨੂੰ ਆਏ ਕਹਾਂ, ਤੁਸੀਂ ਕੋਈ ਵੀ ਵੀਡੀਓ ਕੱਢ ਲਿਓ, ਕੋਈ ਵੀ ਕੁਛ ਕੱਢ ਲਿਓ, ਹਨਾ, ਜ਼ਿੰਦਗੀ ਤੁਸੀਂ ਆਜ਼ਾਦ ਹੈ, ਆਜ਼ਾਦ ਮੁਲਕ 'ਚ ਜੰਮੇ ਆ, ਹਨਾ, ਆਜ਼ਾਦ ਹੈ। ਪਰ ਮ- ਮੇਰੇ ਤੇ ਟਿੱਪਣੀਆਂ ਬਹੁਤ ਹੁੰਦੀਆਂ, ਠੀਕ ਹੈ ਨਾ। ਮੈਂ ਕਿਸੇ ਨੂੰ ਨਹੀਂ ਕਹਿੰਦਾ ਤੁਸੀਂ ਐਂ ਕਰੋ, ਅਗਲੇ ਦੀ ਮਰਜ਼ੀ, ਉਹ ਕੁਛ ਕਰੀ ਜਾਵੇ। ਪਰ ਤੇਰੀ ਗੱਲ ਇੱਕ ਨਾ ਐਗਰੀ ਆ ਮੈਂ ਵੀ ਵੀਰੇ, ਆਪਾਂ ਕਿਸੇ ਨੂੰ ਐਂ ਨਹੀਂ ਕਹਿੰਦਾ ਵੀ ਤੂੰ ਸਿਰ ਗੰਜਾ ਕਰਾ ਲਾ ਜਾਂ ਤੂੰ ਦਾੜੀ ਅੱਖ ਜਾਂ ਤੂੰ ਐਂ ਕਾਂਟੇ ਪਾ।
ਤੇ ਅੱਛਾ ਹਾਂ, ਮੁੰਦਰਾਂ ਇਹਦਾ ਕੀ ਆ ਇਹ ਵੀ?
ਹਾਂ, ਇਹ ਬਾਈ ਸ਼ੁਰੂ ਤੋਂ ਸ਼ੌਂਕ ਹੀ ਆ। ਹਾਂ, ਸ਼ੌਂਕ ਹੀ ਆ ਆਪਾਂ ਸ਼ੁਰੂ ਤੋਂ। ਲੋਕੀ ਇੱਥੇ ਪਾਉਂਦੇ ਆ, ਆਪਾਂ ਇੱਥੇ ਪਾਉਣੇ ਆ।
ਅੱਛਾ ਵੀ।